ਇਹ ਭੈਣ ਸਿਮਰਨ ਹਨ ਔਰ ਇਹ ਫਤਾਹਪੁਰ ਤੋਂ ਆਏ ਹਨ। ਇਹਨਾਂ ਦੇ ਜੀਵਨ ਦੀ ਗਵਾਹੀ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਇਹਨਾਂ ਨੂੰ ਗੁਪਤ ਰੋਗ ਸੀ। ਲਗਭਗ ਡੇਢ ਮਹੀਨੇ ਤੋਂ ਇਹ ਬਹੁਤ ਜ਼ਿਆਦਾ ਪਰੇਸ਼ਾਨ ਸਨ ਇਸ ਰੋਗ ਤੋਂ। ਜਦ ਇਹਨਾਂ ਨੇ ਅਲਟਰਾਸਾਊਂਡ ਕਰਵਾਈ ਤਾਂ ਅਲਟਰਾਸਾਊਂਡ ਦੇ ਵਿੱਚ ਵੀ ਕੁਝ ਨਹੀਂ ਆਇਆ, ਡਾਕਟਰਾਂ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਤਾਂ ਜਦ ਦੇ ਸੰਤਾਂ ਕੋਲੋਂ ਪ੍ਰਾਰਥਨਾ ਕਰਵਾ ਕੇ ਗਏ, ਸੰਤਾਂ ਨੇ ਕਿਹਾ ਕਿ ਹੁਣ ਤੁਹਾਡੇ ਲਈ ਪ੍ਰਾਰਥਨਾ ਹੋਈ ਹੈ, ਵਿਸ਼ਵਾਸ ਕਰਨਾ, ਪ੍ਰਭੂ ਚੰਗਾ ਕਰੇਗਾ ਔਰ ਤਿੰਨ ਦਿਨ ਪ੍ਰਾਰਥਨਾ ਵਾਲਾ ਤੇਲ ਲਗਾਉਣਾ ਹੈ। ਤਾਂ ਜਦ ਇਹਨਾਂ ਨੇ ਪ੍ਰਾਰਥਨਾ ਕਰਵਾਈ, ਪ੍ਰਾਰਥਨਾ ਵਾਲਾ ਤੇਲ ਲਗਾਇਆ, ਇਹ ਦੱਸ ਰਹੇ ਹਨ ਕਿ ਇਹਨਾਂ ਦੇ ਅੰਦਰੋਂ ਰਸੌਲੀਆਂ ਜਿਹੜੀਆਂ ਬਾਹਰ ਨਿਕਲ ਆਈਆਂ। ਇਹ ਪ੍ਰਭੂ ਦਾ ਧੰਨਵਾਦ ਕਰਦੇ ਹਨ, ਪ੍ਰਭੂ ਨੇ ਇਹਨਾਂ ਨੂੰ ਚੰਗਾ ਕੀਤਾ ਹੈ। ਡਾਕਟਰਾਂ ਨੂੰ ਜੋ ਸਮਝ ਨਹੀਂ ਸੀ ਆ ਰਹੀ, ਉਹ ਡਾਕਟਰਾਂ ਦੇ ਡਾਕਟਰ, ਵੈਦਾਂ ਦੇ ਵੈਦ ਯਿਸੂ ਮਸੀਹ ਨੇ ਇਹਨਾਂ ਨੂੰ ਚੰਗਾ ਕਰ ਦਿੱਤਾ। ਹਾਲੇਲੂਇਆ।
अगर आप भी अपने लिए विशेष प्रार्थना कराना।